ਸਤਿ ਸ੍ਰੀ ਅਕਾਲ। ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਰਿਲਾਇੰਸ ਪੰਪ ਦੇ ਨਜ਼ਦੀਕ, ਜਿੱਥੇ ਇੱਕ ਕਾਰ, ਮੋਟਰਸਾਈਕਲ, ਇੱਕ ਸਾਈਕਲ ਅਤੇ ਇੱਕ ਜੁਗਾੜੂ ਰੇਹੜੀ ਦੇ ਵਿਚਾਲੇ ਟੱਕਰ ਹੋਈ ਹੈ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਹਾਦਸੇ ਵਾਲੀ ਥਾਂ ਤੇ ਪੁਲਿਸ ਵੀ ਪਹੁੰਚੀ ਹੈ। ਦੱਸ ਦਈਏ ਕਿ ਇੱਕ ਕਾਰ ਜੋ ਫਾਜ਼ਿਲਕਾ ਤਰਫੋਂ ਆ ਰਹੀ ਸੀ ਔਰ ਉਹ ਇੱਕ ਜਗਾੜੂ ਮੋਟਰਸਾਈਕਲ ਰੇਹੜੀ ਦੇ ਨਾਲ ਟਕਰਾਈ ਹੈ, ਤਾਂ ਏਅਰ ਬੈਗ ਖੁੱਲ੍ਹ ਗਏ ਕਾਰ ਦੇ ਔਰ ਇਹ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਲੋਕ ਜਿਹੜੇ ਆ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪੀਟਲ ਪਹੁੰਚਾਇਆ ਗਿਆ ਹੈ। ਤਸਵੀਰਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ ਤੁਹਾਨੂੰ ਦਿਖਾ ਰਹੇ ਹਾਂ, ਰਿਲਾਇੰਸ ਦੇ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ, ਜਿੱਥੇ ਇੱਕ ਕਾਰ, ਮੋਟਰਸਾਈਕਲ, ਜੁਗਾੜੂ ਰੇਹੜੀ ਅਤੇ ਇੱਕ ਸਾਈਕਲ ਦੇ ਵਿਚਾਲੇ ਜਿਹੜਾ ਕੀ ਹੈ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਜਗਾੜੂ ਰੇਹੜੀ ਦੇ ਉੱਪਰ ਇੱਕ ਟੋਕਾ ਸੀ ਔਰ ਇਹ ਇੱਕ ਆਦਮੀ ਵੀ ਸੀ ਇਸ ਦੇ ਉੱਪਰ। ਔਰ ਇੱਕ ਇਸ ਹਾਦਸੇ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਕਿ ਤੁਸੀਂ ਦੇਖ ਸਕਦੇ ਆ ਕਿ ਮੋਟਰਸਾਈਕਲ ਔਰ ਇੱਕ ਉੱਪਰ ਇਹ ਸਾਈਕਲ ਪਿਆ ਹੋਇਆ ਹੈ। ਸਾਈਕਲ, ਇੱਕ ਮੋਟਰਸਾਈਕਲ, ਜਗਾੜੂ ਰੇਹੜੀ ਅਤੇ ਇੱਕ ਹੋਰ ਮੋਟਰਸਾਈਕਲ ਤੇ ਇੱਕ ਕਾਰ, ਯਾਨੀ ਕਿ ਚਾਰ ਚੀਜ਼ਾਂ ਦੇ ਵਿਚਾਲੇ, ਮਹਾਰਾਜ, ਚਾਰ ਚੀਜ਼ਾਂ ਦੇ ਵਿਚਾਲੇ ਜਿਹੜਾ ਕੀ ਹੈ ਇਹ ਟੱਕਰ ਹੋਈ ਹੈ। ਚਾਰ ਚੀਜ਼ਾਂ ਇੱਕ ਦੂਜੇ ਦੇ ਨਾਲ ਟਕਰਾਈਆਂ, ਜਿਸ ਦੇ ਨਾਲ ਜਿਹੜਾ ਕੀ ਹੈ ਦੋ ਜਣੇ ਜ਼ਖਮੀ ਦੱਸੇ ਜਾ ਰਹੇ ਹੈ ਔਰ ਇਲਾਜ ਦੇ ਲਈ ਉਹਨਾਂ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਲਿਜਾਇਆ ਗਿਆ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਦੇ ਆ ਇਸ ਸਮੇਂ ਦੀਆਂ, ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ ਰੋਡ ਦੇ ਉੱਪਰ। ਤੁਸੀਂ ਹੈਗੇ ਸੀ ਜਦੋਂ ਹਾਦਸਾ ਹੋਇਆ?
ਨਹੀਂ ਜੀ, ਮੈਂ ਬਾਅਦ ਚ ਆਇਆ ਜੀ ਥੋੜਾ।
ਕੀ ਹੋਇਆ ਕੀ ਹੈ, ਪਤਾ ਕੀ ਲੱਗਿਆ?
ਮੈਂ ਗੱਡੀ ਦੇ ਵਿੱਚ ਵੱਜਾ, ਸਾਡਾ ਭਰਾ ਹੀ, ਬ੍ਰਦਰ ਮੇਰਾ ਵੱਡਾ ਹੈਗਾ ਸੀ।
ਅੱਛਾ ਜੀ, ਕਿੱਥੇ ਰਹਿੰਦੇ, ਕਿਹੜਾ ਪਿੰਡ ਹੈ ਜੀ?
ਬੱਗੇ ਕੀ ਮੋੜ ਜੀ।
ਬੱਗੇ ਕੀ ਮੋੜ?
ਹਾਂ, ਵਿੱਚ ਪੰਜਾਬਪੁਰਾ ਢਾਣੀ ਦੇ।
ਪੰਜਾਬਪੁਰਾ ਢਾਣੀ ਤੋਂ?
ਹਾਂਜੀ, ਹਾਂਜੀ।
ਕਿੱਦਾਂ ਕੀ ਹਾਦਸਾ ਕਿੱਦਾਂ ਹੋਇਆ, ਪਤਾ ਲੱਗਿਆ ਕੁਛ?
ਪਤਾ ਸਾਨੂੰ ਹੁਣ ਲੱਗਿਆ, ਸਾਡੇ ਆਉਂਦੇ ਪਏ ਰਹੇ ਤੇ ਮੈਂ ਇੱਥੇ ਚੱਲਿਆ, ਸ਼ਹਿਰੋਂ ਆ ਰਿਹਾ ਸੀ।
ਅੱਛਾ ਜੀ।
ਮੈਂ ਲੰਘ ਗਿਆ ਪਹਿਲੇ 2 ਮਿੰਟ।
ਅੱਛਾ ਜੀ।
2 ਮਿੰਟ ਪਹਿਲੇ ਲੰਘ ਗਿਆ, ਉਹਦੇ ਬਾਅਦ ਵਿੱਚ ਮੈਂ ਘਰੇ ਪਹੁੰਚਿਆ ਹੀ ਹਾਂ, ਸਿਰਫ ਪਹੁੰਚ ਗਿਆ, ਸੁਨੇਹਾ ਆ ਗਿਆ ਵੀ ਐਕਸੀਡੈਂਟ ਹੋ ਗਿਆ।
ਅੱਛਾ, ਕਿੱਥੇ ਹੁਣ, ਕਿੱਥੇ ਨੇ ਉਹ?
ਉਹ ਇਹਨੂੰ ਮੁਕਤਸਰ ਕਹਿੰਦੇ ਨੇ ਲੈ ਗਏ ਨੇ, ਭਤੀਜੇਦਾਰ ਨਾਲ ਗੱਲ ਹੋਈ ਹੈ।
ਜ਼ਿਆਦਾ ਸੀਰੀਅਸ ਨੇ?
ਹਾਂਜੀ, ਹਾਂਜੀ।
ਕਿੰਨੇ ਜਣੇ ਇਹਦੇ ਚ ਜ਼ਖਮੀ ਹੋਏ ਆ?
ਜ਼ਖਮੀ ਇਹ ਪਤਾ ਨਹੀਂ ਪੱਕਾ, ਮੈਂ ਤੇ ਜੀ ਫੋਨ ਪਾ ਕੇ ਫੋਨ ਕੀਤਾ।
ਅੱਛਾ, ਤੁਹਾਡਾ ਬ੍ਰਦਰ ਇਹ ਰੇਹੜੀ ਚਲਾ ਰਿਹਾ ਸੀ, ਜੁਗਾੜੂ ਰੇਹੜੀ?
ਹਾਂ ਜੀ, ਸਾਈਕਲ ਦੂਜੇ ਹੈਗਾ ਸੀ, ਸਾਈਕਲ ਸੀ ਜੀ।
ਸਾਈਕਲ ਤੇ ਸੀਗਾ?
ਸਾਈਕਲ ਦੀ।
ਉਹ ਜਿਹੜਾ ਮੂਹਰੇ ਪਿਆ ਵਾ?
ਹਾਂਜੀ, ਹਾਂਜੀ।
ਅੱਛਾ, ਅੱਛਾ, ਕਿਹੜਾ ਪਿੰਡ ਸੀ ਉਹਨਾਂ ਦਾ?
ਬੱਗੇ, ਪੰਜਾਬਪੁਰਾ ਢਾਣੀ ਜੀ।
ਪੰਜਾਬਪੁਰਾ ਢਾਣੀ ਤੋਂ?
ਹਾਂਜੀ, ਹਾਂਜੀ।
ਅੱਛਾ, ਕੀ ਨਾਮ ਉਹਨਾਂ ਦਾ?
ਭਗਵਾਨ ਚੰਦ ਜੀ।
ਭਗਵਾਨ ਚੰਦ, ਪੰਜਾਬਪੁਰਾ ਢਾਣੀ ਤੋਂ।
ਹਾਂਜੀ, ਮੈਂ ਕ੍ਰਿਸ਼ਨ ਲਾਲ, ਮੈਂ ਛੋਟਾ ਬ੍ਰਦਰ।
ਤੁਹਾਡਾ ਬ੍ਰਦਰ ਛੋਟਾ?
ਹਾਂ, ਅੱਛਾ, ਮੈਂ ਛੋਟਾ ਹੀ ਕ੍ਰਿਸ਼ਨ ਲਾਲ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ।
ਤਾਂ ਇਹ ਦੱਸ ਰਹੇ ਬਜ਼ੁਰਗ ਕਿ ਇਹਨਾਂ ਦੇ ਬ੍ਰਦਰ ਸੀਗੇ ਜਿਹੜੇ ਕਿ ਇਸ ਹਾਦਸੇ ਦਾ ਸ਼ਿਕਾਰ ਹੋਏ ਹੈ। ਔਰ ਦੱਸ ਦਈਏ ਕਿ ਚਾਰ ਵਹੀਕਲ ਹੈ ਇਸ ਦੇ ਵਿੱਚ, ਇੱਕ ਮੋਟਰਸਾਈਕਲ ਹੈ, ਇੱਕ ਮੋਟਰਸਾਈਕਲ ਰੇਹੜੀ ਹੈ ਔਰ ਇਸ ਤੋਂ ਇਲਾਵਾ ਇੱਕ ਸਾਈਕਲ ਹੈ ਤੇ ਇੱਕ ਕਾਰ ਹੈ, ਵਾਈਟ ਕਲਰ ਦੀ i20 ਕਾਰ ਹੈ।
ਜੋ ਹਾਦਸੇ ਦਾ ਸ਼ਿਕਾਰ ਹੋਈ ਹੈ ਔਰ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ। ਹਾਈਵੇ ਤੇ ਜਿਹੜਾ ਰਿਲਾਇੰਸ ਪੈਟਰੋਲ ਪੰਪ ਹੈ ਜਾਂ ਜਿੱਥੇ ਰਿਲਾਇੰਸ ਪੰਪ ਦੇ ਨਾਲ ਡੰਪ ਹੈਗਾ, ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦੀਆਂ ਲਾਈਵ। ਇੱਕ ਹਾਦਸਾ ਵਾਪਰਿਆ ਔਰ ਇਸ ਦੇ ਵਿੱਚ ਦੋ ਲੋਕ ਜਿਹੜੇ ਆ ਉਹ ਸੀਰੀਅਸ ਇੰਜਰਡ ਹੋਏ ਆ। ਦੱਸਿਆ ਜਾ ਰਿਹਾ ਕਿ ਸ਼੍ਰੀ ਮੁਕਤਸਰ ਸਾਹਿਬ ਉਹਨਾਂ ਨੂੰ ਰੈਫਰ ਕੀਤਾ ਗਿਆ ਹੈ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ, ਜਿੱਥੇ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਪਹੁੰਚੇ ਹੈ ਔਰ ਰੋਡ ਦੇ ਉੱਪਰ ਟ੍ਰੈਫਿਕ ਜਿਹੜਾ ਹੈਗਾ ਉਹ ਹਾਦਸਾ ਜਿਹੜਾ ਉਸ ਦਾ ਕਾਰਨ ਦੱਸਿਆ ਜਾ ਰਿਹਾ ਹੈ। ਦੋ ਔਰ ਹਾਦਸਾ ਜਿਹੜਾ ਇੰਨਾ ਭਿਆਨਕ ਸੀਗਾ ਕਿ ਇਸ ਦੀ ਚਪੇਟ ਦੇ ਵਿੱਚ ਚਾਰ ਵਹੀਕਲ ਆਏ ਆ, ਕਾਰ, ਕਾਰ ਦੇ ਨਾਲ ਇੱਕ ਛੋਟਾ ਦੂਜਾ ਮੋਟਰਸਾਈਕਲ, ਇੱਕ ਮੋਟਰਸਾਈਕਲ ਜੁਗਾੜੂ ਰੇਹੜੀ ਅਤੇ ਇੱਕ ਸਾਈਕਲ। ਚਾਰ ਵਹੀਕਲ ਜਿਹੜੇ ਆ ਇਸ ਦੀ ਚਪੇਟ ਵਿੱਚ ਆਏ ਆ। ਜੀ ਭਾਜੀ, ਇਹ ਹਾਦਸਾ ਕਿੱਦਾਂ ਵਾਪਰਿਆ, ਕੀ ਪਤਾ ਲੱਗਿਆ ਤੁਹਾਨੂੰ?
ਇਹ ਪਿੰਡ ਤੋਂ ਆ ਰਹੇ ਸੀ i20 ਵਾਲੇ ਤੇ ਕਾਰ ਵਾਲੇ, ਤੇ ਇਧਰੋਂ ਜਗਾੜੂ ਰੇਹੜੀ ਸਾਹਮਣੇ ਆ ਰਹੀ ਸੀ, ਉਹਨੇ ਓਵਰਟੇਕ ਕੀਤਾ ਸ਼ਾਇਦ ਕਿਸੇ ਚੀਜ਼ ਨੂੰ, ਤੇ ਸਿੱਧੀ ਆਣ ਕੇ ਕਾਰ 'ਚ ਵੱਜੀ, ਕਾਰ ਦਾ ਟਾਇਰ ਫਟ ਗਿਆ ਤੇ ਕਾਰ ਘੁੰਮ ਗਈ। ਉਸ ਤੋਂ ਬਾਅਦ ਹੋਰ ਵੀ ਜਿਹੜੇ ਵਹੀਕਲ ਆਣ ਕੇ ਇੱਕ ਦੂਜੇ ਵਿੱਚ ਆਣ ਕੇ ਵੱਜੇ ਜੀ।
ਕਿੰਨੇ ਕੁ ਸਮੇਂ ਦਾ ਹਾਦਸਾ ਹੈ?
ਇਹ ਕਰੀਬ ਅੱਧਾ ਘੰਟਾ ਪਹਿਲਾਂ ਸੀ ਅੱਜ ਤੋਂ।
ਕਿੰਨੇ ਲੋਕ ਜ਼ਖਮੀ ਹੋਏ?
ਜ਼ਖਮੀ ਤਿੰਨ ਜਣੇ ਜ਼ਖਮੀ ਹੈ ਜੀ।
ਤਿੰਨ ਜਣੇ?
ਤਿੰਨ ਜਣੇ ਜ਼ਖਮੀ ਦੱਸ।
ਅੱਛਾ, ਹਸਪੀਟਲ ਪਹੁੰਚਾਇਆ ਗਿਆ ਉਹਨਾਂ ਨੂੰ?
ਹਸਪੀਟਲ ਪਹੁੰਚਾਤਾ ਜੀ ਉਹਨਾਂ ਨੂੰ।
ਜੀ, ਤਾਂ ਬਿਲਕੁਲ ਹਾਦਸੇ ਬਾਰੇ ਜਾਣਕਾਰੀ ਦੇ ਰਹੇ ਆ ਕਿ ਤਿੰਨ ਜਣੇ ਆ, ਹੁਣ ਤੱਕ ਦੋ ਦੱਸਿਆ ਜਾ ਰਿਹਾ ਸੀ, ਹੁਣ ਦੱਸਿਆ ਜਾ ਰਿਹਾ ਕਿ ਤਿੰਨ ਜਣੇ ਆ। ਤਾਂ ਕਾਰ ਜੋ ਚਲਾ ਰਹੇ ਸੀ ਸਰਦਾਰ ਜੀ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਜੀ ਬਾਈ ਜੀ, ਕੀ ਹਾਦਸਾ ਕਿੱਦਾਂ ਵਾਪਰਿਆ? ਤੁਸੀਂ ਚਲਾ ਰਹੇ ਸੀ ਕਾਰ?
ਹਾਂਜੀ।
ਕਿੱਥੋਂ ਆ ਰਹੇ ਸੀ?
ਮੈਂ ਚਲਾ ਰਿਹਾ ਸੀ, ਮੈਂ ਸੁਖੇਰੇ ਤੋਂ ਆ ਰਿਹਾ ਸੀ ਜਲਾਲਾਬਾਦ ਨੂੰ।
ਅੱਛਾ ਜੀ। ਅੱਛਾ ਜੀ।
ਹਾਂਜੀ, ਜਗਾੜੂ ਆ ਕੇ ਵੱਜਿਆ, ਫਿਰ ਗੱਡੀ ਦਾ ਟਾਇਰ ਫਟ ਗਿਆ। ਗੱਡੀ ਦਾ ਟਾਇਰ ਫਟਣ ਤੋਂ ਬਾਅਦ ਗੁਬਾਰਾ ਖੁੱਲਿਆ ਤੇ ਗੱਡੀ ਫਿਰ ਫਾਜ਼ਿਲਕਾ ਵਾਲੇ ਪਾਸੇ ਨੂੰ ਘੁੰਮ ਗਈ।
ਅੱਛਾ, ਤੁਸੀਂ ਜਲਾਲਾਬਾਦ ਨੂੰ ਜਾ ਰਹੇ ਸੀ?
ਹਾਂਜੀ।
ਗੱਡੀ ਘੁੰਮ ਗਈ ਹੈ?
ਗੱਡੀ ਘੁੰਮ ਗਈ ਹੈ ਜੀ।
ਅੱਛਾ, ਕਿੰਨੇ ਲੋਕ ਇਹਦੇ ਚ?
ਇਹਦੇ ਮੈਂ ਇਕੱਲਾ ਹੀ ਸੀਗਾ ਜੀ।
ਗੱਡੀ ਵਿੱਚ?
ਹਾਂਜੀ।
ਤੇ ਉਹਦੇ ਨਾਲ ਵਹੀਕਲ ਕਿੰਨੇ ਟਕਰਾਏ ਆ?
ਵਹੀਕਲ ਨਾਲ ਆਹ ਤੁਹਾਡੇ ਸਾਹਮਣੇ ਪਏ ਨੇ, ਦੋ ਮੋਟਰਸਾਈਕਲ ਨੇ, ਮੋਟਰਸਾਈਕਲ ਇੱਕ ਜਗਾੜੂ ਵਾਲਾ ਮੋਟਰਸਾਈਕਲ ਦੂਜਾ, ਇੱਕ ਸਾਈਕਲ ਸੀਗਾ।
ਇੱਕ ਸਾਈਕਲ। ਕਿੰਨੇ ਲੋਕ ਜ਼ਖਮੀ ਹੋ ਗਏ?
ਤਿੰਨ ਹੋਏ ਨੇ ਜੀ।
ਤਿੰਨ ਹੋ ਗਏ ਨੇ?
ਹਾਂਜੀ।
ਅੱਛਾ, ਤੇ ਉਹਨਾਂ ਨੂੰ ਕਿੱਥੇ ਪਹੁੰਚਾਇਆ ਗਿਆ ਜੀ?
ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ।
ਹਸਪੀਟਲ ਪਹੁੰਚਾਇਆ?
ਹਾਂਜੀ।
ਕਿਹੜੇ ਹਸਪਤਾਲ? ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਫੱਤੂ ਵਾਲਾ ਜੀ।
ਫੱਤੂ ਵਾਲਾ?
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ।
ਮਨਜੀਤ ਸਿੰਘ।
ਹਾਂਜੀ।
ਪਤਾ ਕਿਹੜੇ ਹਸਪਤਾਲ ਪਹੁੰਚਾਇਆ ਕੋਈ ਤੁਹਾਨੂੰ?
ਇਹ ਪਤਾ ਨਹੀਂ, ਇਹ ਬੱਚੇ ਇੱਥੋਂ ਲਗਾਏ ਨੇ ਚੱਕ ਕੇ, ਮੈਨੂੰ ਨਹੀਂ ਪਤਾ, ਮੈਂ ਤੇ ਇੱਥੇ ਹੀ ਸੀਗਾ ਜੀ।
ਅੱਛਾ।
ਸਿਵਲ ਹਸਪੀਟਲ ਹੈ ਸ਼ਾਇਦ ਲੈ ਕੇ।
ਜੀ।
ਹਾਂਜੀ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ, ਜਿਸ ਦੇ ਵਿੱਚ ਦੱਸ ਰਹੇ ਹੈ ਕਿ ਤਿੰਨ ਲੋਕ ਇਸ ਦੇ ਵਿੱਚ, ਇਸ ਹਾਦਸੇ ਦੇ ਵਿੱਚ ਤਿੰਨ ਲੋਕ ਜ਼ਖਮੀ ਹੋਏ ਆ। ਤਿੰਨ ਲੋਕਾਂ ਨੂੰ ਇਲਾਜ ਦੇ ਲਈ ਜਿਹੜਾ ਕੀ ਹੈ ਇੱਥੋਂ ਲਿਜਾਇਆ ਗਿਆ ਹੈ।
ਇੱਕ ਹੋਰ ਮੋਟਰਸਾਈਕਲ ਸੀ, ਉਹ ਚਲਾ ਗਿਆ। ਇਹ ਮੋਟਰਸਾਈਕਲ ਦਾ ਨੰਬਰ ਹੈ।
ਇਹ ਕਿਵੇਂ ਸੀ ਮੋਟਰਸਾਈਕਲ?
ਇਹ ਅੱਗੋਂ ਹਾਲਤ, ਮੋਟਰਸਾਈਕਲ ਟੇਢਾ ਹੋ ਗਿਆ ਅੱਗੋਂ ਦਾ।
ਅੱਛਾ, ਇਹ ਵੀ ਵੱਜਿਆ ਵਿੱਚ?
ਹਾਂ, ਇਹ ਚਲਾ ਗਿਆ।
ਇਹ ਇੱਥੋਂ ਚਲੇ ਗਏ?
ਹਾਂ, ਇਹ ਚਲਾ ਗਿਆ।
ਸੱਟ ਫੇਟ ਨਹੀਂ ਲੱਗੀ ਹੋਣੀ ਮਤਲਬ?
ਸੱਟ ਫੇਟ ਨਹੀਂ, ਉਹ ਕਹਿੰਦਾ ਮੈਂ ਡਿੱਗ ਗਿਆ ਸੀ, ਛਾਲ ਮਾਰਤੀ ਸੀ ਮੋਟਰਸਾਈਕਲ।
ਅੱਛਾ, ਅੱਛਾ।
ਹਾਂ, ਉਹਦੇ ਵਿੱਚ ਵੱਜ।
ਯਾਨੀ ਕਿ ਫਿਰ ਪੰਜ ਵਹੀਕਲ ਹੋ ਗਏ ਹੈਂ?
ਹਾਂਜੀ, ਹਾਂਜੀ, ਇਹ ਨੰਬਰ ਹੈ, ਵੇਖ ਲਓ, ਚੈੱਕ ਕਰ ਲਓ।
ਠੀਕ ਹੈ। ਤਾਂ ਪੰਜ ਵਹੀਕਲ ਜਿਹੜੇ, ਹਾਲਾਂਕਿ ਇੱਕ ਵਹੀਕਲ ਜਿਹੜਾ ਇੱਥੋਂ ਜਾ ਚੁੱਕਿਆ ਹੈ, ਕੋਈ ਜ਼ਿਆਦਾ ਨੁਕਸਾਨ ਨਹੀਂ ਸੀ। ਤਾਂ ਪੰਜ ਵਹੀਕਲ ਜਿਹੜੇ ਹੈ ਉਹ ਇਸ ਹਾਦਸੇ ਦਾ ਸ਼ਿਕਾਰ ਹੋਏ ਆ। ਪੰਜ ਵਹੀਕਲ ਦੱਸੇ ਜਾ ਰਹੇ ਆ ਟੋਟਲ। ਇੱਕ ਮੋਟਰਸਾਈਕਲ ਸਵਾਰ ਜਿਹੜੇ ਆ ਉਹ ਇੱਥੋਂ ਦੱਸਿਆ ਜਾ ਰਿਹਾ ਕਿ ਉਹ ਚਲੇ ਗਏ ਨੇ।
ਬਹੁਤ ਤੇਜ਼ ਨਾਲ ਚੱਲੀ ਸੀ, ਜਗਾੜੂ ਰੇਹੜੀ ਦਾ ਐਵੇਂ ਇਲਜ਼ਾਮ ਲਾ ਰਹੇ। ਏਅਰ ਬੈਗ ਖੁੱਲ੍ਹਣ ਦਾ ਮਤਲਬ ਕੀ ਗੱਡੀ ਉਸ ਪਾਸੇ, ਗੱਡੀ ਇਸ ਪਾਸੇ ਘੁੰਮ ਕੇ ਕਿੱਦਾਂ ਆ ਗਈ ਜੀ? ਇਹਨਾਂ ਦਾ ਟਾਇਰ ਫਟਿਆ ਜਾਂ ਕੁਛ ਹੋਇਆ, ਗੱਡੀ, ਰੇਹੜੀ ਇਸ ਪਾਸੋਂ ਆ ਰਹੀ ਸੀ ਜੀ।
ਅੱਛਾ ਜੀ।
ਹਾਂ, ਗੱਡੀ ਵਾਲੇ ਦਾ ਕਸੂਰ ਹੁੰਦਾ, ਰੇਹੜੀ ਵਾਲੇ ਦਾ ਕੋਈ ਕਸੂਰ ਨਹੀਂ, ਜਗਾੜੀ ਵਾਲੇ ਦਾ। ਹਾਂ।
ਤੁਸੀਂ ਉਦੋਂ ਮੌਕੇ ਤੇ ਮੌਜੂਦ ਅੱਛਾ, ਲੰਘ ਰਹੇ ਸੀ?
ਬਸ ਮੈਂ ਇੱਥੋਂ ਲੰਘ ਰਿਹਾ ਸੀ ਉਸ ਟਾਈਮ। ਹਾਂਜੀ, ਹਾਂਜੀ।
ਤੇ ਕਿੰਨੇ ਵਹੀਕਲ ਟੋਟਲ ਵੱਜੇ ਸਾਰੇ?
ਇਹ ਵਹੀਕਲ ਦੋ ਹੀ ਵੱਜੇ ਆ ਜੀ, ਇੱਕ ਵਿੱਚ ਸਾਈਕਲ।
ਮੁਤਾਬਕ ਗੱਡੀ ਵਾਲੇ ਦਾ ਕਸੂਰ ਹੈ।
ਹਾਂਜੀ, ਹਾਂਜੀ। ਹੁਣ ਉਹ ਛੋਟੇ ਵਹੀਕਲ ਵਾਲੇ ਦਾ ਬਣਾਇਆ ਜਾ ਰਿਹਾ ਕਸੂਰ, ਉਹ ਛੋਟੀ ਜਗਾੜੂ ਰੇਹੜੀ ਵਾਲੇ ਦਾ ਜੀ।
ਹਾਂ।
ਇੱਕ ਦੋ ਦੀ ਲੱਤਾਂ ਟੁੱਟ ਗਈਆਂ ਜੀ।
ਅੱਛਾ ਜੀ।
ਹਾਂਜੀ।
ਕਿੱਥੋਂ ਦੇ ਬੰਦੇ, ਜਾਣਦੇ ਕੋਈ?
ਹਾਂ, ਮੇਰੇ ਪਿੰਡ ਦੇ, ਹਜ਼ਾਰਾ ਰਾਮ ਸਿੰਘ ਵਾਲੇ ਦੇ ਸੀ ਬੰਦੇ ਜੀ।
ਅੱਛਾ, ਹਜ਼ਾਰਾ ਰਾਮ ਸਿੰਘ ਵਾਲੇ ਦੇ ਇਹ ਜਗਾੜੂ ਰੇਹੜੀ ਵਾਲੇ?
ਜੀ ਸਰ। ਹਾਂਜੀ, ਹਾਂਜੀ।
ਅੱਛਾ, ਹਜ਼ਾਰਾ ਰਾਮ ਸਿੰਘ ਵਾਲੇ ਦਾ।
ਹਾਂਜੀ, ਹਾਂਜੀ।
ਤੇ ਹੁਣ ਕਿੱਥੇ ਲੈ ਗਏ ਇਹਨਾਂ ਨੂੰ?
ਹਸਪੀਟਲ ਦਾਖਲ ਹੈ ਜੀ, JALALABAD.
ਦਾਖਲ।
ਹਾਂਜੀ।
ਜੀ, ਕਿੰਨੇ ਕੁ ਵਜੇ ਦਾ ਹਾਦਸਾ ਇਹ?
ਬਸ ਇਹ ਅੱਧਾ ਘੰਟਾ ਕਰੀਬ ਪਹਿਲਾਂ ਦਾ ਜੀ।
ਅੱਧਾ ਘੰਟਾ ਪਹਿਲਾਂ।
ਜੀ।
ਤੁਹਾਨੂੰ ਜਿਹੜੀਆਂ ਇੱਥੋਂ ਦੀਆਂ ਦਿਖਾ ਰਹੇ ਹਾਂ ਇਸ ਸਮੇਂ ਦੀਆਂ ਲਾਈਵ, ਹਾਦਸਾ ਵਾਪਰਿਆ ਹੈ ਰੋਡ ਦੇ ਉੱਪਰ ਔਰ ਦੱਸ ਰਹੇ ਆ ਕਿ ਕਿਸ ਤਰ੍ਹਾਂ ਦੇ ਨਾਲ ਪੰਜ ਵਹੀਕਲ ਆਪਸ ਵਿੱਚ ਟਕਰਾਏ, ਕਾਰ, ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਜਗਾੜੂ ਰੇਹੜੀ ਤੇ ਇੱਕ ਸਾਈਕਲ। ਇੱਕ ਮੋਟਰਸਾਈਕਲ ਵਾਲਾ ਤਾਂ ਇੱਥੋਂ ਕਹਿੰਦੇ ਆ ਕਿ ਚਲਾ ਗਿਆ ਔਰ ਜਦ ਕਿ ਦੂਜੇ ਪਾਸੇ ਪੰਜ ਵਹੀਕਲ ਟਕਰਾਉਣ ਤੋਂ ਬਾਅਦ ਚਾਰ ਵਹੀਕਲ ਜਿਹੜੇ ਆ ਉਹ ਹਜੇ ਵੀ ਇੱਥੇ ਮੌਕੇ ਤੇ ਮੌਜੂਦ ਹੈਗੇ ਆ। ਕਾਰ ਦੇ ਏਅਰ ਬੈਗ ਖੁੱਲ੍ਹ ਗਏ ਆ। ਏਅਰ ਬੈਗ ਖੁੱਲ੍ਹਣ ਦੇ ਨਾਲ ਜੋ ਕਾਰ ਚਾਲਕ ਹੈ ਉਸ ਦੇ ਸੱਟ ਫੇਟ ਤਾਂ ਨਹੀਂ ਲੱਗੀ, ਪਰ ਹਾਦਸਾ ਜਿਹੜਾ ਹੈਗਾ ਉਹ ਜ਼ਰੂਰ ਵਾਪਰਿਆ। ਇੱਕ ਵੱਡਾ ਹਾਦਸਾ ਜਿਸ ਦੇ ਵਿੱਚ ਤਿੰਨ ਲੋਕ ਸੀਰੀਅਸ ਇੰਜਰਡ ਹੋਏ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਨੂੰ ਰੈਫਰ ਕਰ ਦਿੱਤਾ ਗਿਆ ਸ਼੍ਰੀ ਮੁਕਤਸਰ ਸਾਹਿਬ। ਔਰ ਹਾਦਸਾ ਤੁਸੀਂ ਦੇਖ ਸਕਦੇ ਆ, ਇੱਕ ਕਾਰ i20, ਇੱਕ ਸਾਈਕਲ, ਇੱਕ ਜਗਾੜੂ ਰੇਹੜੀ ਅਤੇ ਦੋ ਮੋਟਰਸਾਈਕਲ ਆਪਸ ਵਿੱਚ ਟਕਰਾਏ ਆ। ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਰਿਲਾਇੰਸ ਪੰਪ ਦੇ ਬਿਲਕੁਲ ਨਜ਼ਦੀਕ ਤੋਂ, ਜਿੱਥੇ ਇਹ ਹਾਦਸਾ ਵਾਪਰਿਆ। ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਨੇ ਔਰ ਜਿਹੜੇ ਇਹ ਬੰਪਰ ਫਸਿਆ ਹੋਇਆ ਵਿੱਚ ਹੈ ਨਾ, ਕਿੱਡਾ ਜ਼ਬਰਦਸਤ ਵੱਜਿਆ। ਤੁਸੀਂ ਹੈਗੇ ਸੀ ਉਦੋਂ ਮੌਕੇ ਤੇ, ਵੇਖਿਆ?
ਨਹੀਂ, ਨਹੀਂ, ਮੌਕੇ ਤੇ ਨਹੀਂ। ਉਹ ਮੁੰਡਾ ਜਿਹੜਾ ਨੰਬਰ ਦਿੱਤਾ ਗੱਡੀ ਮੋਟਰਸਾਈਕਲ ਦਾ, ਉਹਨੂੰ ਪਤਾ ਸਾਰਾ।
ਅੱਛਾ।
ਉਹ ਛਾਲ ਮਾਰ ਗਿਆ ਸੀ, ਰੋਕ ਕੇ ਉਹਨੇ ਵੇਖ ਲਿਆ ਸੀ ਨਾ।
ਅੱਛਾ।
ਅਸੀਂ ਕੋਲ ਨਹੀਂ ਸੀ।
ਤਾਂ ਤਸਵੀਰਾਂ ਹਾਦਸੇ ਤੋਂ ਬਾਅਦ ਦੀਆਂ ਲਾਈਵ ਦਿਖਾ ਰਹੇ ਹਾਂ। ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਧਿਆਨ ਨਾਲ ਰੋਡ ਦੇ ਉੱਪਰ ਧਿਆਨ ਨਾਲ ਜਿਹੜਾ ਡਰਾਈਵ ਕੀਤਾ ਜਾਵੇ। ਜ਼ਿੰਦਗੀ ਬਹੁਤ ਕੀਮਤੀ ਹੈ। ਕਾਹਲੀ ਦੇ ਨਾਲ ਜਿਹੜਾ ਹੈਗਾ ਕਿਤੇ ਵੱਡੀ ਦੇਰੀ ਹੋ ਜਾਂਦੀ ਹੈ। ਹਮੇਸ਼ਾ ਇਸ ਗੱਲ ਨੂੰ ਧਿਆਨ 'ਚ ਰੱਖੋ ਕਿ ਤੁਹਾਡਾ ਕੋਈ ਇੰਤਜ਼ਾਰ ਘਰ 'ਚ ਵੀ ਕਰ ਰਿਹਾ ਹੈ ਔਰ ਰੋਡ ਦੇ ਉੱਤੇ ਹਮੇਸ਼ਾ ਜਿਹੜਾ ਹੈਗਾ ਸਾਵਧਾਨੀ ਨਾਲ ਚੱਲਿਆ ਜਾਵੇ। ਇਸ ਹਾਦਸੇ ਦੇ ਵਿੱਚ ਤਿੰਨ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਜਿਹੜੀ ਆ ਉਹ ਨਾਜ਼ੁਕ ਵੀ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਰਿਲਾਇੰਸ ਪੰਪ ਦੇ ਬਿਲਕੁਲ ਨਜ਼ਦੀਕ ਤੋਂ। ਅੱਗੇ ਫਿਰ ਸਰਪੰਚ ਸਾਹਿਬ।